ਇਹ ਜਿਹੜਾ ਮਾਹੌਲ ਆਪਣੇ ਦੇਸ਼ ਵਿੱਚ ਬਣ ਰਿਹਾ ਹੈ, ਇਹਨੂੰ ਇੱਕ ਇਸ ਐਂਗਲ ਤੋਂ ਵੀ ਦੇਖਣ ਦੀ ਜ਼ਰੂਰਤ ਹੈ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਅਸੀਂ ਵੀ ਪਹਿਲਗਾਮ ਜਾ ਕੇ ਆਏ ਹਾਂ, ਇਸੇ ਹਫ਼ਤੇ ਦੀ ਗੱਲ ਹੀ ਹੈ। ਕਿਉਂਕਿ ਜਿਹੜੀਆਂ ਉਹ ਜਿਹੜੀਆਂ ਫੋਟੋਆਂ ਵਾਇਰਲ ਹੋਈਆਂ ਸੋਸ਼ਲ ਮੀਡੀਆ 'ਤੇ, ਤਾਂ ਉਹ ਇੱਕ ਸਿੰਬਲ ਬਣ ਗਈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਕੋਈ ਜਿਹੜਾ ਬੰਦਾ ਦਿਲ ਦਿਮਾਗ ਰੱਖਦਾ ਹੈ, ਉਹਨੂੰ ਹਰ ਬੰਦਾ ਅਪਸੈਟ ਹੋਇਆ ਹਿੰਦੁਸਤਾਨ ਦਾ, ਪੂਰੇ ਦੁਨੀਆ ਦੇ ਵਿੱਚ ਉਹ ਫੋਟੋਆਂ ਗਈਆਂ ਨੇ। ਇੱਕ ਮੈਂ ਗੱਲ ਜ਼ਰੂਰ ਕਹਿਣੀ ਚਾਹੁੰਦਾ ਹਾਂ, ਕਿਉਂਕਿ ਮੈਂ ਕੋਈ ਇਸ ਤਰ੍ਹਾਂ ਨਹੀਂ ਆਇਆ ਸੀਗਾ ਕਿ ਮੈਂ ਆਪਣੀ ਗੱਲ ਕਰਨੀ ਆ ਉੱਥੇ, ਕਿ ਜਿੰਨਾ ਇਹ ਹਿੰਦੂ ਮੁਸਲਮਾਨ ਹੋ ਰਿਹਾ, ਉਸ ਘਟਨਾ ਤੋਂ ਬਾਅਦ ਵੀ ਇਹ ਹਿੰਦੂ ਮੁਸਲਮਾਨ ਹੀ ਜ਼ਿਆਦਾ ਹੋ ਰਿਹਾ, ਪਰ ਉਦੋਂ ਪਹਿਲਾਂ ਦੇਸ਼ ਵਿੱਚ ਜੋ ਹੋ ਰਿਹਾ ਉਹਦਾ ਵੀ ਨੋਟਿਸ ਲੈਣਾ ਚਾਹੀਦਾ, ਕਿਉਂਕਿ ਇਹ ਇਹ ਦੇਸ਼ ਵਿੱਚ ਕਸ਼ਮੀਰ ਨੂੰ ਛੱਡ ਲਈਏ, ਆਪਣੇ ਇੱਧਰ ਪੰਜਾਬ ਨੂੰ ਵੀ ਛੱਡ ਲਈਏ, ਪੰਜਾਬ ਦੇ ਵਿੱਚ ਵੀ ਹੁਣ ਹੋਣ ਲੱਗ ਗਿਆ ਕਾਫੀ ਹੱਦ ਤੱਕ, ਪਰ ਯੂਪੀ 'ਚ ਸਾਰੇ ਬਾਕੀ ਭਾਰਤ ਵਿੱਚ ਜਿਹੜਾ ਹੁਣ ਇਹ ਗੱਲ ਪ੍ਰਚਾਰੀ ਜਾ ਰਹੀ ਹੈ ਕਿ ਉਹਨਾਂ ਨੇ ਪਹਿਲਾਂ ਧਰਮ ਪੁੱਛਿਆ, ਫਿਰ ਗੋਲੀਆਂ ਮਾਰੀਆਂ, ਇਹ ਹਿੰਦੁਸਤਾਨ ਦੇ ਵੱਡੇ ਹਿੱਸੇ 'ਚ ਪਹਿਲੇ ਹੋ ਰਿਹਾ। ਇਹ ਕੋਈ ਨਵੀਂ ਨਹੀਂ ਗੱਲ ਕੀਤੀ ਉਹਨਾਂ ਲੋਕਾਂ ਨੇ, ਬਹੁਤ ਗਲਤ ਕੀਤਾ ਉਹਨਾਂ ਨੇ। ਉਹ ਬੰਦਿਆਂ ਨੂੰ ਉਹ ਸਜ਼ਾ ਮਿਲਣੀ ਚਾਹੀਦੀ ਹੈ ਜਿਹੜਾ ਪੂਰਾ ਪੂਰੀ ਮਨੁੱਖਤਾ ਚਾਹੁੰਦੀ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ। ਉਹ ਕਿਸੇ ਵੀ ਤਰੀਕੇ ਨਾਲ ਜਸਟੀ ਚਾਹੇ ਉਹਨਾਂ ਨੇ ਕਿਸੇ ਪ੍ਰਤੀਕਰਮ ਜੋ ਕੀਤਾ ਉਹਨੂੰ ਜਸਟੀਫਾਈ ਤਾਂ ਕਰਿਆ ਜਾ ਨਹੀਂ ਸਕਦਾ, ਲੇਕਿਨ ਜਿਸ ਤਰ੍ਹਾਂ ਦੀ ਪੋਲੀਟਿਕਸ ਹਿੰਦੁਸਤਾਨ ਦੇ ਸਾਰੇ ਖੇਤਰਾਂ ਵਿੱਚ ਹੋ ਰਹੀ ਹੈ, ਸਾਰੇ ਰਾਜਾਂ ਵਿੱਚ ਹੋ ਰਹੀ ਹੈ, ਉਹਦੇ ਪ੍ਰਤੀਕਰਮ ਚੋਂ ਇਹ ਜਿਹੜੀ ਘਟਨਾ ਇੱਕ ਵਾਪਰੀ ਆ, ਉਸ ਤਰ੍ਹਾਂ ਦੇ ਸਿਰਫਰੇ ਹੋਰ ਦੁਨੀਆ 'ਤੇ ਜਾਂ ਪਾਕਿਸਤਾਨ ਦੇ ਵਿੱਚ ਜਾਂ ਕਸ਼ਮੀਰ ਦੇ ਵਿੱਚ ਵੀ ਆਪਾਂ ਮੰਨ ਸਕਦੇ ਹਾਂ ਕੁਛ ਲੋਕ ਐਸੇ ਹੋ ਸਕਦੇ ਆ, ਲੇਕਿਨ ਹਿੰਦੁਸਤਾਨ ਦੇ ਵਿੱਚ ਇਹ ਪਹਿਲਾਂ ਹੀ ਹੋ ਰਿਹਾ ਕਿ ਇੱਕ ਕੁੜੀ ਦਾ ਨਾਂ ਪੁੱਛ ਕੇ ਗੈਂਗ ਰੇਪ ਹੋ ਜਾਂਦਾ ਹੈ, ਕਿਸੇ ਦੀ ਦੁਕਾਨ ਦਾ ਨਾਂ ਦੇਖ ਕੇ ਉਹ ਦੁਕਾਨ ਸਾੜੀ ਜਾਂਦੀ ਹੈ, ਅਤੇ ਇਹ ਧਰਮ ਦੇ ਨਾਂ 'ਤੇ ਜੋ ਪਹਿਲਾਂ ਹਿੰਦੁਸਤਾਨ ਦੇ ਵਿੱਚ ਰਾਜਨੀਤੀ ਹੋ ਰਹੀ ਆ, ਕਿਉਂਕਿ ਹੁਣ ਜਦੋਂ ਦੀ ਇਹ ਘਟਨਾ ਹੋਈ ਆ, ਇੱਕ ਆਵਾਜ਼ ਇਹ ਉੱਠ ਰਹੀ ਹੈ ਕਿ ਅਸੀਂ ਸਰਕਾਰ ਦੇ ਨਾਲ ਆ, ਤਾਂ ਇਸ ਲਾਈਨ 'ਤੇ ਵੀ ਗੌਰ ਕਰਨੀ ਚਾਹੀਦੀ ਹੈ, ਕਿਉਂਕਿ ਸਰਕਾਰ ਜੋ ਚਾਹੁੰਦੀ ਆ ਅਸੀਂ ਉਸ ਉਸੇ ਸਟੈਂਡ 'ਤੇ ਅਸੀਂ ਵੀ ਜਾ ਰਹੇ ਹਾਂ। ਇਸ ਕਰਕੇ ਇਹ ਜਿਹੜੀ ਦੇਸ਼ ਨੂੰ ਵੰਡਣ ਦੀ ਧਰੁਵੀਕਰਨ ਧਰਮ ਦੇ ਨਾਂ 'ਤੇ ਹੋ ਰਿਹਾ, ਸਾਰੇ ਸੂਝਵਾਨ ਸੱਜਣਾਂ ਨੂੰ ਇਹ ਤੋਂ ਇਹ ਤੋਂ ਇੱਕ ਰਾਜਨੀਤਿਕ ਥਿੜਕਣ ਵੀ ਪੈਦਾ ਹੁੰਦੀ ਹੈ ਨਾਲ, ਕਿਉਂਕਿ ਜੇ ਜਿਵੇਂ ਜਿਵੇਂ ਅਸੀਂ ਕਿਸੇ ਘਟਨਾ 'ਤੇ ਜਜ਼ਬਾਤੀ ਹੁੰਦੇ ਹਾਂ ਤਾਂ ਅਸੀਂ ਲੌਜਿਕ ਕਈ ਵਾਰ ਬਹੁਤ ਗਲਤ ਟਰੈਕ 'ਤੇ ਚਲੇ ਜਾਂਦੇ ਹਾਂ, ਉਹਨਾਂ ਦੇ ਟਰੈਕ 'ਤੇ ਲਗਭਗ ਅਸੀਂ ਚਲੇ ਜਾਂਦੇ ਹਾਂ। ਇਸ ਕਰਕੇ ਮੈਂ ਇਹਦੇ ਵਿੱਚ, ਕਿਉਂਕਿ ਜਿਸ ਤਰ੍ਹਾਂ ਦੀ ਹੁਣ ਪੰਜਾਬ ਦੇ ਵਿੱਚ ਵੀ ਇਹ ਮਾਹੌਲ ਬਣਦਾ ਜਾ ਰਿਹਾ, ਕਿਉਂਕਿ ਉਸ ਘਟਨਾ ਤੋਂ ਬਾਅਦ ਆਰ ਐਸ ਐਸ 'ਤੇ ਇਹਨਾਂ ਦੇ ਜਿਹੜੇ ਉਸ ਤਰ੍ਹਾਂ ਦੇ ਚਿਹਰੇ ਨੇ ਜਿਹੜੇ ਜਦੋਂ ਵੀ ਇਸ ਤਰ੍ਹਾਂ ਦੀ ਘਟਨਾ ਪੂਰੇ ਹਿੰਦੁਸਤਾਨ 'ਚ ਕਿਤੇ ਵੀ ਵਾਪਰਦੀ ਆ ਤਾਂ ਉਹਨਾਂ ਨੇ ਹਿੰਦੂ ਮੁਸਲਮਾਨ ਹੀ ਕਰਨਾ ਹੁੰਦਾ, ਤਾਂ ਹੁਣ ਉਹ ਸ਼ਰੇਆਮ ਬਿਲਕੁਲ ਕਹਿ ਰਹੇ ਨੇ ਕਿ ਜਿੱਥੇ ਕਸ਼ਮੀਰੀ ਜਿਹੜੇ ਨੌਜਵਾਨ ਜਾਂ ਮੁੰਡੇ ਕੁੜੀਆਂ ਪੜ੍ਹਦੇ ਨੇ ਉਹਨਾਂ ਨੂੰ ਇੱਥੋਂ ਭਜਾਵਾਂਗੇ, ਉਹਨਾਂ 'ਤੇ ਹਮਲੇ ਕਰਾਂਗੇ। ਅਤੇ ਜੇ ਪੰਜਾਬ ਵਰਗੀ ਸਟੇਟ ਦੇ ਵਿੱਚ ਵੀ ਇਹ ਮਾਹੌਲ ਬਣ ਰਿਹਾ ਤਾਂ ਬਾਕੀ ਹਿੰਦੁਸਤਾਨ ਦੇ ਵਿੱਚ ਕੀ ਮਾਹੌਲ ਆਉਣ ਵਾਲੇ ਟਾਈਮ 'ਚ ਬਣੂਗਾ ਜਾਂ ਬਣਾਇਆ ਜਾ ਰਿਹਾ, ਇਹ ਤੋਂ ਆਪਾਂ ਨੂੰ ਸਾਰਿਆਂ ਨੂੰ ਚਿੰਤਤ ਰਹਿਣਾ ਚਾਹੀਦਾ, ਸੁਚੇਤ ਵੀ ਰਹਿਣਾ ਚਾਹੀਦਾ। ਦੂਸਰੀ ਗੱਲ, ਅਸੀਂ ਇਹ ਖੁਦ ਫੀਲ ਕੀਤੀ ਹੈ ਗੱਲ, ਪਿਛਲੇ ਜਿੰਨੇ ਵੀ ਹੋਟਲਾਂ 'ਚ ਅਸੀਂ ਉੱਥੇ ਰੁਕੇ ਹਾਂ, ਈਵਨ ਪਹਿਲਗਾਮ ਦੇ ਵਿੱਚ ਵੀ, ਤਾਂ ਉਹ ਲੋਕ ਪੰਜਾਬ ਦੇ ਲੋਕਾਂ ਤੋਂ ਇੱਕ ਉਮੀਦ ਭਰੀ, ਮਤਲਬ ਬਹੁਤ ਜ਼ਿਆਦਾ ਇੱਕ ਉਮੀਦ ਰੱਖਦੇ ਆ। ਉਹਨਾਂ ਨੂੰ ਪਤਾ ਹੈ ਕਿਉਂਕਿ ਜਦੋਂ ਕਸ਼ਮੀਰ ਦੇ ਨਾਲ ਜਿੰਨੀ ਵੀ ਜ਼ਿਆਦਤੀ ਹੋਈ ਹੈ ਜਾਂ ਪੰਜਾਬ ਨੇ ਵੀ ਪਹਿਲਾਂ ਭੁਗਤੀ ਹੈ, ਤਾਂ ਪੰਜਾਬੀਆਂ ਤੇ ਕਸ਼ਮੀਰੀਆਂ ਦੀ ਇੱਕ ਇੱਕ ਐਸੀ ਸਾਂਝ ਹੈ ਜਿਹੜੀ ਉਹ ਲੋਕ ਫੀਲ ਕਰਦੇ ਆ ਤੇ ਫੀਲ ਕਰਵਾਉਂਦੇ ਵੀ ਆ ਪੰਜਾਬੀਆਂ ਨੂੰ। ਇਸ ਕਰਕੇ ਇੱਥੇ ਬਾਹਰ ਵੀ ਸਾਡੀ ਗੱਲ ਹੋ ਰਹੀ ਸੀ, ਉਹ ਉੱਥੋਂ ਦੇ ਲੋਕ ਵੀ ਮੰਨਦੇ ਆ ਕਿ ਜਦੋਂ ਸਾਡੇ ਬੱਚਿਆਂ ਨੇ ਪੜ੍ਹਨਾ ਹੁੰਦਾ ਤਾਂ ਜਦੋਂ ਕੋਈ ਯੂਨੀਵਰਸਿਟੀ ਕਾਲਜ ਸਿਲੈਕਟ ਕਰਦੇ ਆ ਤਾਂ ਉਹ ਪੰਜਾਬ ਦਾ ਹੀ ਸਿਲੈਕਟ ਕਰਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਜਦੋਂ ਵੀ ਕਸ਼ਮੀਰੀਆਂ ਦੇ ਖਿਲਾਫ ਇਸ ਤਰ੍ਹਾਂ ਦਾ ਹਿੰਦੂ ਮੁਸਲਮਾਨ ਦੀ ਗੱਲ ਹੁੰਦੀ ਆ ਤਾਂ ਪੰਜਾਬ ਦੀ ਇੱਕ, ਜਿਵੇਂ ਇਹਨਾਂ ਨੇ ਮਲੇਰਕੋਟਲੇ ਵੀ ਕਈ ਵਾਰ ਕੋਸ਼ਿਸ਼ ਕੀਤੀ ਆ ਪੰਜਾਬ ਦੇ ਵਿੱਚ, ਲੇਕਿਨ ਪੰਜਾਬ ਦੀ ਮੁਸਲਮਾਨਾਂ ਨਾਲ ਇੱਕ ਅਲੱਗ ਕਹਾਣੀ ਆ, ਤਾਂ ਪੰਜਾਬ ਦੇ ਲੋਕ ਉੱਥੇ ਇਸ ਤਰ੍ਹਾਂ ਦੀ ਇਹਨਾਂ ਦੀ ਕੋਈ ਗਤੀਵਿਧੀ ਨੂੰ ਉਹਨਾਂ ਦੇ ਪੈਰ ਨਹੀਂ ਲੱਗਣ ਦਿੰਦੇ। ਹਮੇਸ਼ਾ ਪੰਜਾਬ ਦੇ ਲੋਕ ਉਹਨਾਂ ਨਾਲ ਖੜ੍ਹੇ ਨੇ। ਇਸ ਕਰਕੇ ਇਸ ਇੱਕ ਪੋਲੀਟੀਕਲੀ ਵੀ ਸਾਨੂੰ ਸੁਚੇਤ ਰਹਿਣਾ ਚਾਹੀਦਾ। ਜਿਹੜਾ ਮੈਸੇਜ ਹਕੂਮਤ ਦੇਣਾ ਚਾਹੁੰਦੀ ਹੈ ਜਾਂ ਆਰ ਐਸ ਐਸ ਤੇ ਭਾਰਤੀ ਜਨਤਾ ਪਾਰਟੀ ਜਿਹੜਾ ਮਾਹੌਲ ਬਣਾਉਣਾ ਚਾਹੁੰਦੀ ਹੈ, ਉਹਦੇ ਵਿੱਚੋਂ ਇੱਕ ਪੋਲੀਟੀਕਲੀ ਸਾਨੂੰ ਇੱਕ ਗਲਤ ਟਰੈਕ ਤੇ ਨਹੀਂ ਜਾਣਾ ਚਾਹੀਦਾ। ਤੇ ਇਹਦੇ ਨਾਲ ਹੀ ਮੈਂ ਆਪਣੀ ਗੱਲ।